ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ, ਐਜੂਕੇਸ਼ਨ, ਇਨਫਰਾਸਟ੍ਰਕਚਰ, ਇਹਨਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਅਪਗ੍ਰੇਡ ਵੀ ਕਰਨਾ ਹੈ, ਨਵੇਂ ਵੀ ਬਣਾਉਣੇ ਹੈ, ਟੌਪ ਕਲਾਸ ਦੀ ਪੜ੍ਹਾਈ ਹੋਵੇ, ਟੌਪ ਕਲਾਸ ਦਾ ਇਲਾਜ ਹੋਵੇ, ਦੇਸ਼ ਦੇ ਵਿੱਚ ਉਹਨਾਂ ਹਸਪਤਾਲਾਂ ਦਾ ਨਾਮ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਉਹਦਾ ਇੱਕ ਛੋਟਾ ਜਿਹਾ ਇਹ ਅੱਜ ਹਿੱਸਾ, ਉਹਦੀ ਇੱਕ ਲੜੀ ਅੱਜ ਉਦਘਾਟਨ ਕੀਤਾ। ਬਹੁਤ ਸਾਰੀਆਂ ਮਸ਼ੀਨਾਂ ਮੈਂ ਦੇਖ ਕੇ ਆਇਆ ਕਿ ਉਹ ਦੇਸ਼ ਦੇ ਵਿੱਚ ਹੀ ਹੈ ਨਹੀਂ ਉਹ ਮਸ਼ੀਨਾਂ ਜਿਹੜੀਆਂ ਇੱਥੇ ਲੱਗੀਆਂ ਹੈ। ਲੇਟੈਸਟ ਮਾਡਲ ਹੋਣਾ ਚਾਹੀਦਾ ਬਿਲਡਿੰਗ ਦਾ ਵੀ, ਨਹੀਂ ਤਾਂ ਸਰਕਾਰੀ ਹਸਪਤਾਲਾਂ ਦਾ ਨਕਸ਼ਾ ਇੱਕੋ ਜਿਹਾ ਹੀ ਹੁੰਦਾ, ਲਾਲ ਰੰਗ ਦੀਆਂ ਇੱਟਾਂ ਹੁੰਦੀਆਂ ਨੇ, ਪਹਿਲਾਂ ਹੀ ਦੇਖ ਕੇ ਪਤਾ ਲੱਗ ਜਾਂਦਾ ਵੀ ਇੱਥੇ ਤੱਕ ਖੂਨ ਹੀ ਲੱਗਿਆ ਹੋਣਾ ਲੋਕਾਂ ਦਾ, ਹੋਰ ਤਾਂ ਕੀ ਲੱਗਿਆ ਹੋਊ ਇਹ 'ਚ। ਸੋ ਮੈਂ ਕਿਹਾ ਯਾਰ, ਸ਼ੀਸ਼ੇ ਵਾਲੀਆਂ ਬਿਲਡਿੰਗਾਂ ਵਧੀਆ ਬਣਾਓ, ਕੀ ਪੁਰਾਣੀਆਂ ਇੱਟਾਂ ਛੱਡ ਦਿਓ, ਉਦਾਸੀ ਵਾਲੀਆਂ ਨੇ ਉਹ ਇੱਟਾਂ, ਸੈਡਨੈਸ ਆ ਉਹਨਾਂ 'ਚ। ਮੈਂ ਕਿਹਾ ਹੈਪੀਨੈਸ ਲੈ ਕੇ ਆਓ, ਬੜੀ ਦੇਰ ਬਾਅਦ ਪੰਜਾਬ ਹੱਸਣ ਲੱਗਿਆ।